ਮਾਨਸਾ ਵਿਖੇ ਨਗਰ ਕੌਂਸਲ ਦੀ ਜ਼ਮੀਨ ਤੇ ਕੌਂਸਲਰ ਦੇ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ੇ ਦੇ ਤਹਿਤ ਬੁਲਡੋਜ਼ਰ ਕਾਰਵਾਈ ਕੀਤੀ ਗਈ ਹੈ। ਇਸ ਕੌਂਸਲਰ ਤੇ ਐਨਡੀਪੀਐਸ ਐਕਟ ਦੇ ਕਈ ਮਾਮਲੇ ਦਰਜ ਨੇ। ਇਸ ਤੋਂ ਪਹਿਲਾਂ ਵੀ ਇਸੇ ਕੌਂਸਲਰ ਦੇ ਘਰ ਤੇ ਬੁਲਡੋਜ਼ਰ ਕਾਰਵਾਈ ਕੀਤੀ ਗਈ ਸੀ ਤੇ ਦੂਸਰੀ ਵਾਰ ਫਿਰ ਕੌਂਸਲਰ ਦੇ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ੇ ਨੂੰ ਪ੍ਰਸ਼ਾਸਨ ਦੇ ਵੱਲੋਂ ਹਟਾ ਦਿੱਤਾ ਗਿਆ ਹੈ।
ਇਸ ਤਰ੍ਹਾਂ ਦੀ ਕਾਰਵਾਈ ਪਹਿਲਾਂ ਵੀ ਅਜੇ ਕੁਮਾਰ ਬੋਨੀ ਵੱਲੋਂ ਜਿਹੜਾ ਮਿਊਨਿਸਪਲ ਲੈਂਡ ਦਾ ਛੱਪੜ ਸੀਗਾ, ਉਹਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਤੇ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਅਸੀਂ ਅਪ੍ਰੈਲ ਵਿੱਚ ਵੀ ਇਹ ਰਿਮੂਵ ਕੀਤਾ ਸੀਗਾ ਤੇ ਹੁਣ ਇੱਕ ਦੋ ਲੋਕੇਸ਼ਨਾਂ ਹੋਰ ਸੀਗੀਆਂ ਜਿਨ੍ਹਾਂ ਤੇ ਅੱਜ ਕਾਰਵਾਈ ਚੱਲ ਰਹੀ ਹੈਗੀ ਹੈ ਤੇ ਅੱਜ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਅਸੀਂ ਇਹ ਜਿਹੜਾ ਨਜਾਇਜ਼ ਕਬਜ਼ਾ ਹੈਗਾ ਉਹ ਦੂਰ ਕਰਵਾ ਰਹੇ ਹਾਂ।
ਜੀ, ਵਾਰਡ ਨੰਬਰ 16 ਮਾਨਸਾ ਦੇ ਵਿੱਚ ਇਸ ਟਾਈਮ ਖੜੇ ਹੈਗੇ। ਸਾਨੂੰ ਨਗਰ ਕੌਂਸਲ ਮਾਨਸਾ ਦੇ ਈਓ ਸਾਹਿਬ ਵੱਲੋਂ ਉਨਕੀ ਜੋ ਇੱਕ ਸਰਕਾਰੀ ਲੈਂਡ ਹੈਗੀ, ਉਸਕੇ ਉੱਪਰ ਇਲੀਗਲ ਉਸਾਰੀ ਕੀਤੀ ਹੋਈ ਸੀ। ਉਸ ਨੂੰ ਡਿਮੋਲਿਸ਼ ਕਰਨ ਵਾਸਤੇ ਸਾਨੂੰ ਇੱਕ ਪੁਲਿਸ ਇਮਦਾਦ ਦੇਣੇ ਲਈ ਲੈਟਰ ਪ੍ਰਾਪਤ ਹੋਇਆ ਸੀ। ਉਸੇ ਕੀ ਕੰਪਲਾਈਂਸ ਕਰਨ ਵਾਸਤੇ ਅਸੀਂ ਇੱਥੇ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਕਾਫੀ ਪੁਲਿਸ ਪਰਸੋਨਲ ਇੱਥੇ ਡਿਪਲੋਏ ਕੀਤੇ ਹੈ। ਜੋ ਇਹ ਅਜੇ ਕੁਮਾਰ ਉਰਫ ਬੋਨੀ ਹੈਗਾ, ਇਸਕਾ ਜੋ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਹੈਗਾ, ਇਸਕੇ ਖਿਲਾਫ ਟੋਟਲ 18 FIR ਦਰਜ ਰਜਿਸਟਰ ਹੈਗੀ ਔਰ ਇਹਨਾਂ ਦੇ ਵਿੱਚੋਂ 7 NDPS ਕੀ FIR ਦਰਜ ਹੈਗੀ। ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲੀ ਗਈ ਕਿ ਜੋ ਕੋਈ
ਨਹੀਂ, ਜੋ ਐਮਸੀ ਨੇ ਮਾਨਸਾ ਦੇ, ਨਗਰ ਕੌਂਸਲ ਮਾਨਸਾ ਦੇ, ਉਹਨਾਂ ਦੇ ਖਿਲਾਫ ਕਾਫੀ ਕ੍ਰਿਮੀਨਲ ਪਰਚੇ ਦਰਜ ਨੇ। ਜ਼ਿਆਦਾਤਰ ਉਹ ਐਨਡੀਪੀਐਸ ਐਕਟ ਦੇ ਤਹਿਤ ਨੇ, ਮਤਲਬ ਨਸ਼ੇ ਦੇ ਪਦਾਰਥ ਨੇ ਜਿਹੜੇ ਉਹ ਵੇਚਣ ਦਾ ਕਾਰੋਬਾਰ ਕਰਦੇ ਨੇ। ਇਸ ਕਰਕੇ ਜਿਹੜਾ ਪੰਜਾਬ ਸਰਕਾਰ ਦੀ ਪਾਲਿਸੀ ਹੈ, ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਜੋ ਯੁੱਧ ਛੇੜਿਆ ਹੋਇਆ, ਉਸ ਦੇ ਤਹਿਤ ਇਹ ਕਾਰਵਾਈ ਹੋ ਰਹੀ ਹੈ। ਇਹ ਐਕਚੁਅਲੀ ਉਹਨੇ ਜਿਹੜੀ ਨਗਰ ਕੌਂਸਲ ਮਾਨਸਾ ਦੀ ਛੱਪੜ ਦੀ ਜ਼ਮੀਨ ਹੈ, ਸਰਕਾਰੀ ਜ਼ਮੀਨ ਹੈ, ਨਗਰ ਕੌਂਸਲ ਮਾਨਸਾ ਦੀ ਮਾਲਕੀ ਵਾਲੀ ਜ਼ਮੀਨ ਹੈ, ਉੱਥੇ ਨਜਾਇਜ਼ ਕਬਜ਼ਾ ਕਰਕੇ ਆਪਣਾ ਘਰ ਬਣਾਇਆ ਹੋਇਆ ਸੀ। ਉਹ ਫਿਰ ਈਓ ਮਾਨਸਾ ਵੱਲੋਂ, ਕਿਉਂਕਿ ਸੁਪਰੀਮ ਕੋਰਟ ਨੇ ਵੀ ਕਾਫੀ ਜ਼ਿਆਦਾ ਸਖਤਾਈ ਕੀਤੀ ਹੋਈ ਹੈ, ਵੱਖ-ਵੱਖ ਅਦਾਲਤਾਂ ਨੇ ਵੀ ਕਾਫੀ ਸਖਤਾਈ ਕੀਤੀ ਹੋਈ ਹੈ ਨਜਾਇਜ਼ ਕਬਜ਼ੇ ਛੁਡਵਾਉਣ ਵਾਸਤੇ, ਖਾਸ ਤੌਰ ਤੇ ਜੋ ਵਾਟਰ ਬਾਡੀਜ਼ ਨੇ, ਜਿਸ ਤਰ੍ਹਾਂ ਛੱਪੜ ਨੇ, ਤੇ ਉਸੇ ਤਹਿਤ ਇਹਨਾਂ ਨੇ ਉਹਨੂੰ ਨੋਟਿਸ ਦਿੱਤਾ ਸੀਗਾ ਨਜਾਇਜ਼ ਕਬਜ਼ਾ।